ਪੱਕਾ ਉਹਦੀ ਲੱਗਦੀ ਸਿਰੇ ਕਹਾਣੀ, ਉਹ ਦੁਨੀਆ ਯਾਦ ਕਰੇ ਜੋ ਕਰ ਗਏ ਭਲਵਾਨੀ, ਆ ਦੁਨੀਆ ਯਾਦ ਕਰੇ ਜੋ ਕਰ ਗਏ ਭਲਵਾਨੀ। ਧਰਮਿੰਦਰ ਪਹਿਲਵਾਨ ਕਹਿ ਲੱਗਿਆ ਵੀ ਖੁੱਚ ਕੱਢਣੀ ਤੇ ਕੁਸ਼ਤੀ ਵੀ ਮਾਰਨੀ।
ਆਏ ਹਾਏ ਹਾਏ, ਦੇਖੋ ਬੱਚਿਆਂ ਵਾਂਗੂ ਦਾ ਨਹੀਂ ਵੱਜਦੇ ਹੁੰਦੇ, ਬੱਚਿਆਂ ਵਾਂਗੂ ਦਾ ਕੇ ਮਾਰਦੇ ਜਵਾਨਾਂ ਨੇ।
ਹਾਏ ਹਾਏ
ਸ਼ਾਬਾਸ਼ ਬਈ ਸ਼ਾਬਾਸ਼।
ਵਾਹ ਜੀ ਵਾਹ, ਹਾਏ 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 ਹਾਏ, ਬਹੁਤ ਵਧੀਆ। ਉਧਰ ਸਾਡਾ ਵੀਰ ਗੇੜਾ ਲਾ ਰਿਹਾ ਹੈ, 5-10 ਜ਼ਰੂਰ ਮਾਨ ਸਨਮਾਨ ਕਰੋ ਜੀ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਕਹਿੰਦੇ ਧਰਤੀ ਭਾਗਾਂ ਵਾਲੀ, ਔਰ ਜਿੱਥੇ ਮੇਲੇ ਲੱਗਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਪੱਬ ਧਰਦੇ ਨੇ ਉਹ ਧਰਤ ਪਵਿੱਤਰ ਹੋ ਜਾਂਦੀ, ਜਿੱਥੇ ਪਹਿਲਵਾਨ ਮੱਲ ਯੁੱਧ ਕਰਦੇ ਨੇ। ਬਹੁਤ ਵਧੀਆ ਕੁਸ਼ਤੀ, ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਜੀ ਕੋਹਾਲੀ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਜੀ।
ਦੇਖੋ ਜੀ, ਭਲਵਾਨੀ ਜਿਹੜੀ ਆ, ਕੁਸ਼ਤੀ ਆ, ਮਤਲਬ ਆਪਾਂ ਦੇਖਦੇ ਆ ਜਦੋਂ ਕੋਈ ਪਹਿਲਵਾਨ ਚੰਗਾ ਪ੍ਰਦਰਸ਼ਨ ਕਰਦਾ, ਦਾਅ ਮਾਰਦਾ, ਆਪਣੀ ਆਟੋਮੈਟਿਕ ਕੁੰਡੀਆਂ ਜਿਹੀਆਂ ਵੱਜਣਾ ਪੈਂਦੀਆਂ ਇੱਕ ਬੰਦੇ ਦੇ ਨਾਲ। ਇਸ ਕਰਕੇ ਇਹ ਆ ਵੀ ਆਪਣਾ ਜਿਹੜਾ ਸਰਕਲ ਜਿਹੜਾ ਖੂਨ ਦਾ ਨਾ, ਉਹ ਤੇਜ਼ ਹੁੰਦਾ ਵੇਖਣ ਦੇ ਨਾਲ। ਤੇ ਸਾਨੂੰ ਵੀ ਹੁੰਦਾ, ਜੇ ਤੁਸੀਂ ਵੇਖਦੇ ਤੁਹਾਡਾ ਵੀ ਹੁੰਦਾ ਹੋਣਾ, ਇਹਦਾ ਫਾਇਦਾ ਫਾਇਦਾ। ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਸਮਾਂ ਤਾਂ ਹੈ ਨਹੀਂ ਕਿਸੇ ਕੋਲ ਵੀ, ਹਰੇਕ ਬੰਦਾ ਘਰੇ ਬੈਠਾ, ਉਹ ਇੱਧਰ ਬੈਠਾ ਕੋਈ ਮੋਬਾਈਲ ਵੇਖੀ ਜਾਂਦਾ, ਕੋਈ ਇੱਧਰ ਵੇਖੀ ਜਾਂਦਾ। ਇੱਥੇ ਤੁਸੀਂ ਦੇਖ ਲਓ ਸਾਰੀ ਦੁਨੀਆਦਾਰੀ ਨੂੰ ਭੁੱਲ ਕੇ ਇੱਥੇ ਕੁਸ਼ਤੀ ਦੇ ਨਾਲ ਜੁੜੇ ਆ, ਇਹਦਾ ਬਹੁਤ ਫਾਇਦਾ ਵਾ। ਇੱਥੇ ਮੇਰੇ ਵੀਰ ਕਿਸੇ ਟੂਰਨਾਮੈਂਟ ਹੋਵੇ, ਕੋਈ ਛਿੰਝ ਹੋਵੇ, ਕੋਈ ਮਿੱਟੀ ਪਾਈ ਮੈਂ ਨਹੀਂ ਪਾਉਣੀ ਬਈ, ਆਪੇ ਪਾਓ ਤੁਸੀਂ, ਛੱਡ ਕੇ ਪਾਓ, ਛੱਡੋ ਛੱਡੋ ਦੋਨੇ ਛੱਡ ਦੇ, ਮਿੱਟੀ ਪਾ ਲਓ, ਛੱਡ ਕੇ ਪਾ ਲਓ ਦੋਨੇ ਛੱਡ ਕੇ।
ਬਾਈ ਅਮਰਜੀਤ ਸਿੰਘ ਜੀ, ਹਾਂਜੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ ਤੇ ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਜੇ ਪੰਛੀ ਦੇਖਣ ਦੀ ਲੋੜ ਹੋਵੇ ਪਹਿਲਾਂ ਪਾਉਂਦਾ ਬਾਗਾਂ ਵਿੱਚ ਮੋਰ ਦੇਖੋ, ਜੇ ਕੁਸ਼ਤੀ ਦੇਖਣ ਦੀ ਲੋੜ ਹੋਵੇ ਪ੍ਰਿਤਪਾਲ ਪਹਿਲਵਾਨ ਤੇ ਧਰਮਿੰਦਰ ਦਾ ਜੋੜ ਦੇਖੋ, ਪ੍ਰਿਤਪਾਲ ਪਹਿਲਵਾਨ ਤੇ ਧਰਮਿੰਦਰ ਦਾ ਜੋੜ ਦੇਖੋ। ਦਰਸ਼ਕ ਵੀਰੋ, ਤੁਹਾਨੂੰ ਬਾਬਾ ਜੀ ਦੀ ਸਹੁੰ ਲੱਗੇ, ਜਿਹਨੂੰ ਵਾਹਿਗੁਰੂ ਨੇ ਦੋ ਹੱਥ ਦਿੱਤੇ ਨੇ, ਇੱਕ ਵਾਰ ਇਹਨਾਂ ਪਹਿਲਵਾਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰਦੇ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ। ਵਾਹ ਜੀ ਵਾਹ, ਬਹੁਤ ਸੰਘਰਸ਼ਮਈ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ।
ਨਾਜਰ ਮੈਂ ਪਹਿਲਵਾਨ ਮਤਲਬ ਮੈਨੂੰ ਕਹਿੰਦੇ ਮਿੱਟੀ ਪਾ ਕੇ, ਫਿਰ ਮਿੱਟੀ ਪਾਉਣ ਤੋਂ ਵੀ ਪਹਿਲਵਾਨ ਇਤਰਾਜ਼ ਕਰਦੇ, ਯਾਰ ਮੇਰੇ ਕਾਹਤੋਂ ਪਾਈ ਤੂੰ, ਉਹਦੇ ਨਹੀਂ ਪਾਈ। ਇਸ ਕਰਕੇ ਮੈਂ ਮਿੱਟੀ ਤਕਰੀਬਨ ਛਿੰਝ ਦੇ ਵਿੱਚ ਰੈਫਰੀ ਖੜਾ, ਮੈਂ ਮਿੱਟੀ ਨਹੀਂ ਪਾਉਂਦਾ। ਪਹਿਲਵਾਨ ਆਪਣੇ ਆਪ ਘੁਲਦੇ ਮਿੱਟੀ ਪਾਉਣ, ਆਪਾਂ ਬ੍ਰੇਕ ਦੇ ਦਿਆਂਗੇ ਵਿੱਚੋਂ। ਇਸ ਕਰਕੇ ਦੋਨੇ ਪਹਿਲਵਾਨਾਂ ਦਾ ਧੰਨਵਾਦ, ਬੜੇ ਹੀ ਸੁਚੱਜੇ ਅਤੇ ਸਿਆਣੇ ਪਹਿਲਵਾਨਾਂ ਦੋਨੇ ਹੀ। ਇਹ ਜਿਹੜਾ ਮੰਨ ਲਓ ਤੁਹਾਡੇ ਧਰਮਿੰਦਰ ਕਹਾਲੀਆ ਰੁਸਤਮ ਹਿੰਦ ਬਣਿਆ ਅਨੰਦਪੁਰ ਸਾਹਿਬ ਤੋਂ, ਦੂਜਾ ਪਹਿਲਵਾਨ ਪੰਜਾਬ ਕੇਸਰੀ ਬਣਿਆ ਆਪਣੇ ਅਨੰਦਪੁਰ ਸਾਹਿਬ ਤੋਂ ਤੇ ਭੁੱਲੇ ਗੁਜਰਾਤ ਤੋਂ। ਤੇ ਦੋਨੇ ਬੜੇ ਸੁਲਝੇ ਹੋਏ ਪਹਿਲਵਾਨ ਆ। ਮਿੱਟੀ ਦੇ ਕਿੱਥੇ ਪਹਿਲਵਾਨ ਵਧੀਆ, ਉੱਥੇ ਮੈਟ ਦੇ ਵਧੀਆ ਪਹਿਲਵਾਨ ਆ। ਬਹੁਤ ਹੀ ਇਹਨਾਂ ਦੋਨਾਂ ਪਹਿਲਵਾਨਾਂ ਤੇ ਸਾਨੂੰ ਮਾਣ ਆ। ਸ਼ਾਬਾਸ਼ ਵੀ ਜਵਾਨੋ।
ਵਾਹ ਜੀ ਵਾਹ। ਸਰਦਾਰ ਰੇਸ਼ਮ ਸਿੰਘ ਜੀ ਘੁਰਕਦੇ, ਜੋ ਕਿ ਕਿਸਾਨ ਯੂਨੀਅਨ ਦੇ ਸੰਘਰਸ਼ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਅਤੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਕਹਿੰਦਾ ਸਾਡੇ ਵੀਰਾਂ ਕਰ ਲਈ ਰੀਸ ਸ਼ਰਾਬੀਆਂ ਦੀ, ਉਹ ਦੇਖ ਪਟਾਕੇ ਪੈਂਦੇ, ਉਹ ਕੁਸ਼ਤੀ ਖੇਡ ਪੰਜਾਬੀਆਂ ਦੀ। ਆ ਦੇਖ ਪਟਾਕੇ ਪੈਂਦੇ, ਕੁਸ਼ਤੀ ਖੇਡ ਪੰਜਾਬੀਆਂ ਦੀ। ਖੇਡਾਂ ਨੂੰ ਨਾ ਜਾਇਓ ਭੁੱਲੋ ਪੰਜਾਬੀਓ, ਆ ਨਸ਼ਿਆਂ 'ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ, ਨਸ਼ਿਆਂ 'ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਇਓ ਪੰਜਾਬੀਓ। ਇੱਕ ਪਾਸੇ ਪ੍ਰਿਤਪਾਲ ਪਹਿਲਵਾਨ ਫਗਵਾੜਾ ਤੇ ਦੂਜੇ ਪਾਸੇ ਧਰਮਿੰਦਰ ਪਹਿਲਵਾਨ ਕੋਹਾਲੀ ਦੇ ਵਿਚਕਾਰ ਬੜਾ ਤਕੜਾ ਮੱਲ ਯੁੱਧ ਹੁੰਦਾ ਹੋਇਆ ਤੇ ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਦੇ ਜਿੱਤ ਪ੍ਰਾਪਤ ਕਰਦਾ ਹੈ। ਵਾਹ ਬਈ ਵਾਹ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਹੈ। ਅਗਲੀ ਗੱਲ ਸਾਡੇ ਲਹਿੰਬਰ ਪਹਿਲਵਾਨ ਜੀ।
ਸ਼ਾਬਾਸ਼ ਬਈ ਜਵਾਨ, ਸ਼ਾਬਾਸ਼। ਲਓ ਬਈ, ਪਬਲਿਕ ਦੀ ਮੰਗ ਤੇ ਮੈਂ ਦੱਸ ਦਿਆਂ, ਮੈਨੂੰ ਪਿੱਛੋਂ ਇਸ਼ਾਰਾ ਹੋਇਆ ਵੀ ਇਹ ਰੁਸਤਮ ਹਿੰਦ ਕਿੱਥੇ ਬਣਿਆ ਤੇ ਕਿੱਦਾਂ ਬਣਿਆ ਧਰਮਿੰਦਰ। ਮੈਂ ਦੱਸ ਦੇਣਾ, ਕੋਈ ਨਹੀਂ, ਪਹਿਲਵਾਨ ਜਿੱਤਦੇ ਆ, ਪਹਿਲਵਾਨ ਹਾਰਦੇ ਆ। ਜੱਸਾ ਲੈ ਵੀ ਤਾੜੀ ਮਾਰੋ ਮੇਰੇ ਵੀਰ ਖਿੱਚ ਕੇ ਇੱਕ ਵਾਰ। ਫਿਰ ਮੈਂ ਤੁਹਾਨੂੰ ਅੰਦਰਲੀ ਗੱਲ ਦੱਸ ਦਿਆਂ ਵੀ ਜਿਹੜਾ ਧਰਮਿੰਦਰ ਪਹਿਲਵਾਨ ਰੁਸਤਮ ਹਿੰਦ ਅਨੰਦਪੁਰ ਸਾਹਿਬ ਬਣਿਆ, ਇਹਦੀ ਤੇ ਜੱਸੇ ਪੱਟੇ ਵਾਲੇ ਦੀ ਕੁਸ਼ਤੀ ਹੋਈ ਸੀ। ਉੱਥੇ ਪਹਿਲਵਾਨ ਇਹ ਜੱਸੇ ਨੂੰ ਜਿੱਤ ਕੇ ਰੁਸਤਮ ਹਿੰਦ ਬਣਿਆ ਸੀ। ਤੇ ਇਹ ਕੀ ਹੋ ਗਿਆ?
ਹੈਲੋ,
ਮੈਂ ਲਿਆ ਛੇਤੀ ਮਿੰਟ ਮਾਰ।
ਸ਼ਾਬਾਸ਼ ਬਈ, ਸ਼ਾਬਾਸ਼ ਜਵਾਨ, ਬਹੁਤ ਵਧੀਆ। ਜਿਹੜੇ ਦੋਨੇ ਪਹਿਲਵਾਨ ਆ, ਬੜੀ ਵਧੀਆ ਕੁਸ਼ਤੀ ਦਾ ਪ੍ਰਦਰਸ਼ਨ ਜਿਹੜੇ ਉਹ ਕਰ ਰਹੇ ਆ। ਲੈ ਵੀ ਨਾਜਰ, ਅੱਜ ਮੈਂ ਤੇਰੇ ਏਰੀਆ 'ਚ ਦੰਗਲ ਤੇ ਆਉਣਾ ਸੀ, ਬਾਬਾ ਦੀਪਾ ਜੀ ਨੇ ਮੈਨੂੰ ਉੱਥੇ ਬੁਲਾਇਆ ਸੀ ਤੇ ਉਹਨਾਂ ਤੋਂ ਮੈਂ ਮਾਫੀ ਮੰਗੀ, ਕਿਉਂਕਿ ਮੈਂ ਇੱਧਰ ਨਿਸ਼ਾਨ ਉਹਨਾਂ ਨੂੰ, ਫੌਜੀ ਸਾਹਿਬ ਉਹਨਾਂ ਨੂੰ ਹਾਂ ਕਰ ਬੈਠਾ ਵੀ ਭਾਈ ਜਿੱਥੇ ਪਹਿਲਾਂ ਹਾਂ ਕਰਨੀ ਉੱਥੇ ਜਾਣਾ, ਨਹੀਂ ਤੇ ਮੈਂ ਅੱਜ ਉਧਰ ਮਾਛੀਵਾੜਾ ਸਾਈਡ ਤੇ ਦੰਗਲ ਤੇ ਇੱਕ ਤੇ ਜਾਣਾ ਸੀ, ਤੇ ਬਾਬਾ ਜੀ ਤੋਂ ਆਪਾਂ ਇੱਥੇ ਮਾਫੀ ਮੰਗ ਲੈਂਦੇ ਆ ਹੁਣ ਵੀ।
ਧੰਨਵਾਦ ਜੀ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਜਿੱਤ ਪ੍ਰਾਪਤ ਕਰਦਾ ਹੈ। ਕਹਿੰਦਾ ਤਾਕਤ ਵੀ ਹੈ, ਫਖਰ ਵੀ ਆਪਣੀ ਮਿਹਨਤ ਪਰ ਮੈਦਾਨੇ 'ਚ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ, ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਬਾਤ ਹੋਤੀ ਹੈ। ਬਹੁਤ ਵਧੀਆ ਵੀ ਅੱਜ ਦੇਖੋ ਆਪਣੇ ਪੰਜਾਬ ਦੇ ਵਿੱਚ ਕਿਸਾਨੀ ਸੰਘਰਸ਼ ਵੀ ਚੱਲ ਰਿਹਾ। ਪਹਿਲਾਂ ਤੁਹਾਡੇ ਜੋ ਕਿ ਮਾਝੇ ਨੂੰ ਮਾਣ ਹੈ ਦਰਸ਼ਨ ਸਿੰਘ ਜੀ ਫੇਰੂ ਮਾਨ, ਉਹਨਾਂ ਨੇ ਪੂਰੇ 70 ਦਿਨ ਭੁੱਖ ਹੜਤਾਲ ਰੱਖੀ ਸੀ, 70 ਦਿਨ। ਹੁਣ ਸਾਡੇ ਡੱਲੇਵਾਲ ਸਾਹਿਬ ਜੀ, ਜਗਜੀਤ ਸਿੰਘ ਜੀ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਨੇ। ਆਪਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਕਿਉਂਕਿ ਕਣੀ ਕਣੀ ਨਾਲ ਦਰਿਆ ਭਰ ਜਾਂਦਾ ਹੈ। 50 ਦਿਨ ਹੋ ਗਏ ਇਹਨਾਂ ਨੂੰ ਪੂਰੇ, ਜੋ ਕਿ ਭੁੱਖ ਹੜਤਾਲ ਤੇ ਬੈਠੇ ਨੇ, ਸਿਰਫ ਪਰਉਪਕਾਰ ਦੀ ਖਾਤਰ ਕਿਸਾਨੀ ਹੱਕਾਂ ਦੇ ਲਈ ਲੜ ਰਹੇ ਨੇ। ਇੱਕ ਵਾਰ ਉਹਨਾਂ ਦੇ ਨਾਤੇ ਵੀ ਜ਼ੋਰਦਾਰ ਤਾੜੀ ਮਾਰੋ, ਵਾਹਿਗੁਰੂ ਆਪਣੀ ਜਿੱਤ ਪ੍ਰਾਪਤ ਕਰੇ।
ਇੱਕ ਮੇਰੀ ਬੇਨਤੀ ਵੀ ਮਨਜ਼ੂਰ ਕਰਿਓ। ਇੱਕ ਬਾਪੂ ਸਰੂਪ ਸਿੰਘ ਜੀ ਹੋਏ, ਉਹਨਾਂ ਨੇ 8 ਸਾਲ ਬੰਦੀ ਸਿੰਘਾਂ ਵਾਸਤੇ ਭੁੱਖ ਹੜਤਾਲ ਕੀਤੀ, ਉਹ ਵੀ ਆਪਾਂ ਨੂੰ ਸਦਾ ਵਾਸਤੇ ਛੱਡ ਗਏ। ਉਹਨਾਂ ਦੀ ਯਾਦ ਨੂੰ ਤਾਜ਼ੇ ਕਰਦੇ, ਉਹਨਾਂ ਵਾਸਤੇ ਵੀ ਤਾੜੀ ਮਾਰੋ ਮੇਰੇ ਵੀਰ।
ਵਾਹ ਜੀ ਵਾਹ, ਬੜਾ ਪਿਆਰ ਬਖਸ਼ਦੇ ਜੀ।
ਧੰਨਵਾਦ ਜੀ, ਧੰਨਵਾਦ।
ਬਈ ਦਰਸ਼ਕ ਵੀਰਾਂ ਲਈ ਜਾਣਕਾਰੀ ਲਈ, ਕੱਲ ਨੂੰ ਇਸੇ ਗਰਾਊਂਡ ਦੇ ਵਿੱਚ ਕਬੱਡੀ ਕੱਪ ਹੋ ਰਿਹਾ। ਬੜੇ ਬੜੇ ਰੁਸਤਮ ਪਹਿਲਵਾਨ, ਬੜੇ ਬੜੇ ਖਿਡਾਰੀ ਪਹੁੰਚ ਰਹੇ ਨੇ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਕੱਲ ਨੂੰ ਵੀ ਇੱਥੇ ਕਿੰਨੇ ਵਜੇ ਜੀ? 4 ਵਜੇ ਕਹਿੰਦੇ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇਸ।